ਜਿਹੜਾ ਪਿਛਲੇ ਬਹੁਤ ਵੱਡੀ ਆਫਤ ਆਈ ਸੀ ਪੰਜਾਬ ਦੇ ਵਿੱਚ, ਬਹੁਤ ਜ਼ਿਆਦਾ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਪਾਣੀ ਦਾ ਜਿਹੜਾ ਕਹਿਰ ਸੀ, ਉੱਥੇ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਜਿਹੜੀ ਆ ਪਹਿਲਾਂ ਹੜ੍ਹਾਂ ਦੇ ਦੌਰਾਨ ਮੌਕੇ ਤੇ ਜਾ ਕੇ ਬਹੁਤ ਵੱਡੀਆਂ ਜਿਹੜੀਆਂ ਮਦਦਾਂ ਕੀਤੀਆਂ ਨੇ। ਉਸ ਸਮੇਂ ਪਾਰਟੀ ਨੇ, ਸ਼੍ਰੋਮਣੀ ਅਕਾਲੀ ਦੀ ਦਲ ਦੀ ਸਾਰੀ ਕੋਰ ਕਮੇਟੀ ਨੇ, ਸਾਰੀ ਸੀਨੀਅਰ ਲੀਡਰਸ਼ਿਪ ਨੇ ਫੈਸਲਾ ਕਰਿਆ ਸੀ ਵੀ ਜਿਹੜੀ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਦੀ ਬਿਜਾਈ ਆ ਤੇ ਗਰੀਬਾਂ ਨੂੰ ਜਿਹੜੀ ਕਣਕ ਖਾਣ ਵਾਸਤੇ ਉਹ ਸ਼੍ਰੋਮਣੀ ਅਕਾਲੀ ਦਲ ਮੁਹੱਈਆ ਕਰਾਊਗਾ। ਉਹਦੇ ਹੀ ਲੜੀ ਦੇ ਤਹਿਤ ਸਾਨੂੰ ਬੁਢਲਾਡਾ ਹਲਕੇ ਨੂੰ ਸਾਡੇ ਹਲਕਾ ਇੰਚਾਰਜ ਡਾਕਟਰ ਸਿੰਘ ਨਿਸ਼ਾਨ ਨਿਸ਼ਾਨ ਸਿੰਘ ਜੀ ਨੂੰ ਤੇ ਜਿਹੜੀ ਤਿੰਨ ਸੌ ਕੁਇੰਟਲ ਕਣਕ ਦੀ ਜਿਹੜੀ ਸਾਨੂੰ ਲਾਈ ਸੀ, ਤੇ ਜਿਹੜੀ ਉਹਦੇ ਵਿੱਚ ਜਿਹੜੇ ਸਾਰੇ ਸਰਕਲ ਪ੍ਰਧਾਨਾਂ ਦੇ ਸਾਰੀ ਸੀਨੀਅਰ ਜਥੇਬੰਦੀ ਨੇ ਤੇ ਸਾਰੀ ਵਰਕਰਾਂ ਨੇ ਬੜੀ ਮਿਹਨਤ ਕਰਕੇ ਪਿੰਡਾਂ ਦੇ ਵਿੱਚੋਂ ਬਹੁਤ ਵੱਡਾ ਹੰਗਾਰਾ ਮਿਲਿਆ, ਕਣਕ ਆ ਜਿਹੜੀ ਉਹ ਪੰਜ ਸੌ ਕੁਇੰਟਲ ਇਕੱਠੀ ਹੋਈ ਆ। ਤੇ ਜਿਹੜੀ ਅੱਜ ਸਰਦਾਰ ਸੁਖਬੀਰ ਸਿੰਘ ਬਾਦਲ ਦੇ ਪ੍ਰਧਾਨ ਜੀ ਦੀ ਅਗਵਾਈ ਹੇਠ ਉਸ ਕਣਕ ਆ ਜਿਹੜੀ ਅੱਜ ਅਸੀਂ ਇੱਥੋਂ ਰਵਾਨਾ ਕਰ ਰਹੇ ਹਾਂ। ਤੇ ਇਸ ਜਿਹੜੀ ਰਵਾਨਾ ਕਰਨ ਦੇ ਸਮੇਂ ਤੇ ਸਾਰੀ ਸਮੁੱਚੀ ਬੁਢਲਾਡਾ ਹਲਕੇ ਦੀ ਜਥੇਬੰਦੀ ਤੇ ਹਲਕੇ ਦੇ ਇੰਚਾਰਜ ਡਾਕਟਰ ਨਿਸ਼ਾਨ ਸਿੰਘ ਜੀ, ਤੇ ਇਹ ਕਣਕ ਹੈ ਜਿਹੜੀ ਜਾ ਕੇ ਪਾਰਟੀ ਪ੍ਰਧਾਨ ਜੀ ਜਿੱਥੇ ਵੀ ਕਹਿਣਗੇ ਉੱਥੇ ਜਾਊਗੀ ਤੇ ਜਿੱਥੇ ਵੀ ਇਹ ਕਹਿਣਗੇ ਉੱਥੇ ਮੁਹੱਈਆ ਕਰਾਈ ਜਾਊਗੀ। ਅਸੀਂ ਜਿੱਥੇ ਐਡੀ ਵੱਡੀ ਗਿਣਤੀ ਵੱਡੀ ਗਿਣਤੀ ਦੇ ਵਿੱਚ ਸਾਰੇ ਵਰਕਰ ਆਏ ਨੇ, ਲੀਡਰ ਸਾਹਿਬਾਨ ਆਏ ਨੇ ਤੇ ਸਾਰੀ ਪਿੰਡਾਂ ਦੀ ਜਥੇਬੰਦੀਆਂ ਚੋਂ ਜਿੰਨੀ ਵੀ ਕਣਕ ਇਕੱਠੀ ਕਰਕੇ ਦਿੱਤੀ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੀ ਪ੍ਰੈਸ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।